ਸ਼੍ਰੀ ਅਕਾਲ ਤਖਸਾਲ ਸਾਹਿਬ ਤੋਂ ਤਲਬ ਕੀਤੇ ਜਾਣ ਤੋਂ ਬਾਅਦ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾ ਦਾ ਵੱਡਾ ਬਿਆਨ ਆਇਆ ਦਰਅਸਲ ਜਸਵੰਤ ਸਿੰਘ ਜਫਰ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੋਨੇ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਵੱਲੋਂ ਤਲਬ ਕੀਤੇ ਗਏ ਸੀਗੇ ਇਹ ਮਾਮਲਾ ਉਹੀ ਸ਼੍ਰੀਨਗਰਵਾਲਾ ਜਿਹੜਾ ਕਿ ਭਾਸ਼ਾ ਵਿਭਾਗ ਦੇ ਨਾਲ ਬਲਕੇ ਐਡਮਿਨਿਸਟ੍ਰੇਟਿਵ ਨੇ ਜਿਹੜਾ ਪੰਜਾਬ ਸਰਕਾਰ ਨੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਵਨ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀਗਾ ਤੇ ਉਸੇ ਪ੍ਰੋਗਰਾਮ ਦੇ ਵਿੱਚ ਭੰਗੜੇ ਪੈ ਰਹੇ ਸੀਗੇ ਔਰ ਉਸ ਤੋਂ ਬਾਅਦ ਇੱਕ ਗੱਲ ਬਾਹਰ ਨਿਕਲਦੀ ਹੈ ਤੇ ਬਾਹਰ ਨਿਕਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਸ ਨੂੰ ਤਲਬ ਕੀਤਾ ਗਿਆ ਤੇ ਹੁਣ ਉਹਨਾਂ ਦਾ ਜਵਾਬ ਆਇਆ ਆ ਔਰ ਉਹ ਜਵਾਬ ਚ ਲਿਖਦੇ ਨੇ ਕਿ ਧਨ ਤਨ ਬੰਦੀ ਛੋੜ ਸ੍ਰੀ ਗੁਰੂ ਹਰगोबिंद ਸਿੰਘ ਜੀ ਦੇ ਸਾਜਿਦ ਸੱਚੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਸਿਰ ਅਦਬ ਦੇ ਨਾਲ ਚੁੱਕਦਾ ਹੈ 10ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ-ਰੋਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਬੀਤੇ ਦਿਨੀ ਪਛਾ ਵਿਭਾਗ ਪੰਜਾਬ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਉੱਗੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤ ਵਿਚਾਰਾ ਕੀਤੀਆਂ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ। ਔਰ ਉਸ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜਿਹੜਾ ਆ ਜਿਹੜੀ ਉਹ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਆ ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਰਮਾਣਾ ਸਿੱਖ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ ਦਾਸ ਬੰਦੀ ਛੋੜ ਛੇਵੇਂ ਪਾਚਾ ਜਿਹਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਤੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ پابੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ پابੰਦ ਹੋਏਗਾ ਸੋ ਹਰਜੋਤ ਮੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ਾਂਤ ਗੁਰੂ ਦੇ ਬਖਸ਼ਾਂਤ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ ਗੁਰਨਾਨਕ ਦੇ ਘਰ ਦੇ ਵਿੱਚ ਯਕੀਨ ਹੈ ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ ਪਰ ਕੈਬਨਿਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ ਕਿਉਂਕਿ ਇਹ ਖਿੱਚਾ ਤਾਣ ਲਗਾਤਾਰ ਚੱਲ ਰਹੀ ਸੀਗੀ ਉਸ ਦੇ ਚਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਇਹ ਕਿਉਂ ਹੋਈਆਂ ਕਿਸ ਤਰੀਕੇ ਹੋਈਆਂ ਪਰ ਹੁਣ ਇਹਦੇ ਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ ਸੋ ਦੇਖਣਾ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁੰਦੇ ਨੇ ਮਾਫੀ ਕਿਵੇਂ ਮਿਲਦੀ ਆ ਇਹ ਸਭ ਕੁਝ ਵੇਖਣਾ ਹੋਏਗਾ ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਵੀਰ ਸਿੰਘ ਹਣੀ ਜਿਹੜੇ ਆ ਉਹ ਕੱਲ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੋਤਾ ਆ ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਂ ਆਇਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਆ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈਣ ਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ ਜ਼ਿੰਮੇਵਾਰੀ ਲੈਂਦੇ ਆ ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਆ ਔਰ ਮੈਂ ਗੁਰੂ ਦਾਸ ਸੱਚਾ ਤੇ ਨਿਮਾੜਾ ਸਿੱਖਾਂ ਜਿਹੜੇ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਜੋਤ ਭੈਸ ਦਾ ਵੱਡਾ ਬਿਆਨ ਸਾਹਮਣੇ ਆਇਆ ਕਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾ ਦਾ ਵੱਡਾ ਬਿਆਨ ਆਇਆ ਦਰਅਸਲ ਜਸਵੰਤ ਸਿੰਘ ਜਫਰ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੋਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤੇ ਗਏ ਸੀਗੇ ਇਹ ਮਾਮਲਾ ਉਹੀ ਸ਼੍ਰੀ ਨਗਰ ਵਾਲਾ ਜਿਹੜਾ ਕਿ ਭਾਸ਼ਾ ਵਿਭਾਗ ਦੇ ਨਾਲ ਮਿਲ ਕੇ ਐਡਮਿਨਿਸਟ੍ਰੇਟਿਵ ਨੇ ਜਿਹੜਾ ਪੰਜਾਬ ਸਰਕਾਰ ਨੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਵਨ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀਗਾ ਤੇ ਉਸੇ ਪ੍ਰੋਗਰਾਮ ਦੇ ਵਿੱਚ ਭੰਗੜੇ ਪੈ ਰਹੇ ਸੀਗੇ ਔਰ ਉਸ ਤੋਂ ਬਾਅਦ ਇੱਕ ਗੱਲ ਬਾਹਰ ਨਿਕਲਦੀ ਐ ਤੇ ਬਾਹਰ ਨਿਕਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਤਲਬ ਕੀਤਾ ਗਿਆ ਤੇ ਹੁਣ ਉਹਨਾਂ ਦਾ ਜਵਾਬ ਆਇਆ ਆ ਔਰ ਉਹ ਜਵਾਬ ਚ ਲਿਖਦੇ ਨੇ ਕਿ ਧਨ ਤਨ ਬੰਦੀ ਛੋੜ ਸ਼੍ਰੀ ਗੁਰੂ ਹਰगोबिंद ਸਿੰਘ ਜੀ ਦੇ ਸਾਜਿਦ ਸੱਚੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਸਿਰ ਅਦਬ ਦੇ ਨਾਲ ਚੁੱਕਦਾ ਹੈ 10ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ-ਰੋਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਬਿੱਤੇ ਦਿਨੀ ਪਛਾ ਵਿਭਾਗ ਪੰਜਾਬ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਉੱਗੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤ ਵਿਚਾਰਾ ਕੀਤੀਆਂ ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਵੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜੜਾ ਆ ਜਿਹੜੀ ਉਹ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਂਚਕ ਆ ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਰਮਾਣਾ ਸਿੱਖਾ ਸ੍ਰੀ ਅਕਾਲ ਤਖਤ ਸਾਹਿਬ ਦੇ ਬਲੋ ਇਸ ਸੰਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ ਦਾਸ ਬੰਦੀ ਛੋੜ ਛੇਵੇਂ ਪਾਚਾ ਜਿਹਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਤੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ پابੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ پابੰਦ ਹੋਵੇਗਾ ਸੋ ਅਰਜੋਤ ਮੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਤ ਗੁਰੂ ਦੇ ਬਖਸ਼ੰਤ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ ਉਹ ਇਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ ਪਰ ਕੈਬਨਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ ਕਿਉਂਕਿ ਇਹ ਖਿੱਚਾ ਤਾਣ ਲਗਾਤਾਰ ਚੱਲ ਰਹੀ ਸੀਗੀ ਉਸ ਦੇ ਚਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਇਹ ਕਿਉਂ ਹੋਈਆਂ ਕਿਸ ਤਰੀਕੇ ਹੋਈਆਂ ਪਰ ਹੁਣ ਇਹਦੇ ਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ ਸੋ ਦੇਖਣਾ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨਹੀਂ ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁੰਦੇ ਨੇ ਮਾਫੀ ਕਿਵੇਂ ਮਿਲਦੀ ਆ ਇਹ ਸਭ ਕੁਝ ਵੇਖਣਾ ਹੋਏਗਾ ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਵੀਰ ਸਿੰਘ ਜਿਹੜੇ ਆ ਉਹ ਕੱਲ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੋਤਾ ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਂ ਆਇਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਆ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਕੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈਣ ਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ ਜ਼ਿੰਮੇਵਾਰੀ ਲੈਂਦੇ ਆ ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਆ ਔਰ ਮੈਂ ਗੁਰੂ ਦਾਸ ਸੱਚਾ ਤੇ ਨਿਮਾਣਾ ਸਿੱਖਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ ਕਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾ ਦਾ ਵੱਡਾ ਬਿਆਨ ਆਇਆ ਦਰਅਸਲ ਜਸਵੰਤ ਸਿੰਘ ਜਫਰ ਤੇ ਸੇਖਿਆ ਮੰਤਰੀ ਹਰਜੋਤ ਬੈਂਸ ਦੋਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤੇ ਗਏ ਸੀਗੇ ਇਹ ਮਾਮਲਾ ਉਹੀ ਸ਼੍ਰੀ ਨਗਰ ਵਾਲਾ ਜਿਹੜਾ ਕਿ ਭਾਸ਼ਾ ਵਿਭਾਗ ਦੇ ਨਾਲ ਮਿਲ ਕੇ ਐਡਮਿਨਿਸਟ੍ਰੇਟਿਵ ਨੇ ਜਿਹੜਾ ਪੰਜਾਬ ਸਰਕਾਰ ਨੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਵਨ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀਗਾ ਤੇ ਉਸੇ ਪ੍ਰੋਗਰਾਮ ਦੇ ਵਿੱਚ ਭੰਗੜੇ ਪੈ ਰਹੇ ਸੀਗੇ ਔਰ ਉਸ ਤੋਂ ਬਾਅਦ ਇੱਕ ਗੱਲ ਬਾਹਰ ਨਿਕਲਦੀ ਹੈ ਤੇ ਬਾਹਰ ਨਿਕਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਤਲਬ ਕੀਤਾ ਗਿਆ ਤੇ ਹੁਣ ਉਹਨਾਂ ਦਾ ਜਵਾਬ ਆਇਆ ਆ ਔਰ ਉਹ ਜਵਾਬ ਚ ਲਿਖਦੇ ਨੇ ਕਿ ਧਨ ਤਨ ਬੰਦੀ ਛੋੜ ਸ਼੍ਰੀ ਗੁਰੂ ਹਰगोबिंद ਸਿੰਘ ਜੀ ਦੇ ਸਾਜਿਦ ਸੱਚੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਸਿਰ ਅਦਬ ਦੇ ਨਾਲ ਚੁੱਕਦਾ ਹੈ 10ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ-ਰੋਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਬੀਤੇ ਦਿਨੀ ਪਛਾ ਵਿਭਾਗ ਪੰਜਾਬ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਉੱਗੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੌਰਮਤ ਵਿਚਾਰਾ ਕੀਤੀਆਂ ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜੜਾਇਆ ਜਿਹੜੀ ਉਹ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਿਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਚਕ ਆ ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਰਮਾਣਾ ਸਿੱਖਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ ਦਾਸ ਬੰਦੀ ਛੋੜ ਛੇਵੇਂ ਪਾਚਾ ਜੀ ਦੇ ਸੱਚੇ ਤਖਤ ਦਾ ਹੁਕਮ ਕਿਹੜੇ ਮੱਤੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ پابੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ پابੰਦ ਹੋਏਗਾ ਸੋਹਰਜੋਤ ਮੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਤ ਗੁਰੂ ਦੇ ਬਖਸ਼ੰਤ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀ ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ ਉਹ ਇਹ ਹੀ ਕਹਿੰਦਾ ਆ ਕਿ ਉੱਥੇ ਉਹ ਜਾਏਗਾ ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ ਪਰ ਕੈਬਨਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ ਕਿਉਂਕਿ ਇਹ ਖਿੱਚਾ ਤਾਣ ਲਗਾਤਾਰ ਚੱਲ ਰਹੀ ਸੀਗੀ ਉਸ ਦੇ ਚੱਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਇਹ ਕਿਉਂ ਹੋਈਆਂ ਕਿਸ ਤਰੀਕੇ ਹੋਈਆਂ ਪਰ ਹੁਣ ਇਹਦੇ ਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾ ਪਰੋਸਾ ਆ ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ ਸੋ ਦੇਖਣਾ ਹੋਏਗਾ ਕਿ ਹੁਣ ਕਿਸ ਦਿਨ ਜਾਣਦੇ ਨਹੀਂ ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁੰਦੇ ਨੇ ਮਾਫੀ ਕਿਵੇਂ ਮਿਲਦੀ ਆ ਇਹ ਸਭ ਕੁਝ ਵੇਖਣਾ ਹੋਏਗਾ ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਵੀਰ ਸਿੰਘ ਹੁਣੀ ਜਿਹੜੇ ਆ ਉਹ ਕੱਲ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨੇ ਕਿਹਾ ਕਿ ਮੈਂ ਤੁਹਾਡਾ ਹੀ ਪੋਤਾ ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਂ ਆਇਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਆ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਕੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਏਣ ਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ ਜ਼ਿੰਮੇਵਾਰੀ ਲੈਂਦੇ ਆ ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਆ ਔਰ ਮੈਂ ਗੁਰੂ ਦਾਸ ਸੱਚਾ ਤੇ ਨਿਮਾੜਾ ਸਿੱਖਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਸਿੱਖਿਆ ਮੰਤਰੀ ਜੋਤ ਭੈਸ ਦਾ ਵੱਡਾ ਬਿਆਨ ਸਾਹਮਣੇ ਆਇਆ ਕਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾ ਦਾ ਵੱਡਾ ਬਿਆਨ ਆਇਆ ਦਰਅਸਲ ਜਸਵੰਤ ਸਿੰਘ ਜ਼ਫਰ ਤੇ ਸੇਖਿਆ ਮੰਤਰੀ ਹਰਜੋਤ ਬੈਂਸ ਦੋਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤੇ ਗਏ ਸੀਗੇ ਇਹ ਮਾਮਲਾ ਉਹੀ ਸ਼੍ਰੀ ਨਗਰ ਵਾਲਾ ਜਿਹੜਾ ਕਿ ਭਾਸ਼ਾ ਵਿਭਾਗ ਦੇ ਨਾਲ ਮਿਲ ਕੇ ਐਡਮਿਨਿਸਟ੍ਰੇਟਿਵ ਨੇ ਜਿਹੜਾ ਪੰਜਾਬ ਸਰਕਾਰ ਨੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਗਮ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀਗਾ ਤੇ ਉਸੇ ਪ੍ਰੋਗਰਾਮ ਦੇ ਵਿੱਚ ਭੰਗੜੇ ਪੈ ਰਹੇ ਸੀਗੇ ਔਰ ਉਸ ਤੋਂ ਬਾਅਦ ਇੱਕ ਗੱਲ ਬਾਹਰ ਨਿਕਲਦੀ ਐ ਤੇ ਬਾਹਰ ਨਿਕਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਸ ਨੂੰ ਤਲਬ ਕੀਤਾ ਗਿਆ ਤੇ ਹੁਣ ਉਹਨਾਂ ਦਾ ਜਵਾਬ ਆਇਆ ਆ ਔਰ ਉਹ ਜਵਾਬ ਚ ਲਿਖਦੇ ਨੇ ਕਿ ਧੰਨ ਧੰਨ ਬੰਦੀ ਛੋੜ ਸ਼੍ਰੀ ਗੁਰੂ ਹਰगोबिंद ਸਿੰਘ ਜੀ ਦੇ ਸਾਜਿਦ ਸੱਚੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਸਿਰ ਅਦਬ ਦੇ ਨਾਲ ਝੁਕਦਾ ਹੈ 10ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ-ਰੋਮ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਬੀਤੇ ਦਿਨੀ ਪਛਾ ਵਿਭਾਗ ਪੰਜਾਬ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਉੱਗੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੌਰਮਤ ਵਿਚਾਰਾ ਕੀਤੇ। ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਤ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜੜਾਇਆ ਜਿਹੜੀ ਉਹ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਂਚਕ ਆ ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਰਮਾਣਾ ਸਿੱਖਾ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ ਦਾਸ ਬੰਦੀ ਛੋੜ ਛੇਵੇਂ ਪਾਚਾ ਜਿਹਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਤੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ پابੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ پابੰਦ ਹੋਏਗਾ ਸੋ ਹਰਜੋਤ ਮੈਂਸ ਉਹਨਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ੰਤ ਗੁਰੂ ਦੇ ਬਖਸ਼ੰਤ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀਗਾ ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ ਉਹ ਇਹ ਕਹਿੰਦਾ ਆ ਕਿ ਉੱਥੇ ਉਹ ਜਾਏਗਾ ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ ਪਰ ਕੈਬਨਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ ਕਿਉਂਕਿ ਇਹ ਖਿੱਚਾ ਤਾਣ ਲਗਾਤਾਰ ਚੱਲ ਰਹੀ ਸੀਗੀ ਉਸ ਦੇ ਚਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਇਹ ਕਿਉਂ ਹੋਈਆਂ ਕਿਸ ਤਰੀਕੇ ਹੋਈਆਂ ਪਰ ਹੁਣ ਇਹਦੇ ਉੱਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ ਮੈਂ ਨਿਮਾਣਾ ਸਿੱਖ ਹਾਂ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ ਸੋ ਦੇਖਣਾ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁੰਦੇ ਨੇ ਮਾਫੀ ਕਿਵੇਂ ਮਿਲਦੀ ਆ ਇਹ ਸਭ ਕੁਝ ਵੇਖਣਾ ਹੋਏਗਾ ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਵੀਰ ਸਿੰਘ ਜਿਹੜੇ ਆ ਉਹ ਕੱਲ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੋਤਾ ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਂ ਆਇਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਆ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਅਖੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈਣ ਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ बतौर ਕੈਬਨਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ ਜ਼ਿੰਮੇਵਾਰੀ ਲੈਂਦੇ ਆ ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਆ ਔਰ ਮੈਂ ਗੁਰੂਦਾਸ ਸੱਚਾ ਤੇ ਨਿਮਾੜਾ ਸਿੱਖਾਂ ਜਿਹੜੇ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣਗੇ ਔਰ ਆਪਣੀ ਭੁੱਲ ਬਖਸ਼ਾਉਣਗੇ ਇਸ ਸਮੇਂ ਦੀ ਬਹੁਤ ਵੱਡੀ ਤੇ अहम ਖਬਰ ਹੈ ਕਿ ਸਿੱਖਿਆ ਮੰਤਰੀ ਜੋਤ ਬੈਂਸ ਦਾ ਵੱਡਾ ਬਿਆਨ ਸਾਹਮਣੇ ਆਇਆ ਕਿਆ ਮੰਤਰੀ ਹਰਜੋਤ ਸਿੰਘ ਬੈਂਸ ਹੁਣਾ ਦਾ ਵੱਡਾ ਬਿਆਨ ਆਇਆ ਦਰਅਸਲ ਜਸਵੰਤ ਸਿੰਘ ਜਫਰ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੋਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤੇ ਗਏ ਸੀਗੇ ਇਹ ਮਾਮਲਾ ਉਹੀ ਸ਼੍ਰੀ ਨਗਰ ਵਾਲਾ ਜਿਹੜਾ ਕਿ ਭਾਸ਼ਾ ਵਿਭਾਗ ਦੇ ਨਾਲ ਮਿਲ ਕੇ ਐਡਮਿਨਿਸਟ੍ਰੇਟਿਵ ਨੇ ਜਿਹੜਾ ਪੰਜਾਬ ਸਰਕਾਰ ਨੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਸਮਾਵਨ ਨੂੰ ਸਮਰਪਿਤ ਪ੍ਰੋਗਰਾਮ ਕਰਾਇਆ ਸੀਗਾ ਤੇ ਉਸੇ ਪ੍ਰੋਗਰਾਮ ਦੇ ਵਿੱਚ ਭੰਗੜੇ ਪੈ ਰਹੇ ਸੀਗੇ ਔਰ ਉਸ ਤੋਂ ਬਾਅਦ ਇੱਕ ਗੱਲ ਬਾਹਰ ਨਿਕਲਦੀ ਐ ਤੇ ਬਾਹਰ ਨਿਕਲਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਸ ਨੂੰ ਤਲਬ ਕੀਤਾ ਗਿਆ ਤੇ ਹੁਣ ਉਹਨਾਂ ਦਾ ਜਵਾਬ ਆਇਆ ਆ ਔਰ ਉਹ ਜਵਾਬ ਚ ਲਿਖਦੇ ਨੇ ਕਿ ਧੰਨ ਧੰਨ ਬੰਦੀ ਛੋੜ ਸ੍ਰੀ ਗੁਰੂ ਹਰगोबिंद ਸਿੰਘ ਜੀ ਦੇ ਸਾਜਿਦ ਸੱਚੇ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਦਾ ਸਿਰ ਅਦਬ ਦੇ ਨਾਲ ਚੁੱਕਦਾ ਹੈ 10ਵੀ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ ਰੋਮ-ਰੋਮ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਬੀਤੇ ਦਿਨੀ ਪਛਾ ਵਿਭਾਗ ਪੰਜਾਬ ਵੱਲੋਂ ਸ਼੍ਰੀ ਨਗਰ ਵਿਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਜਿਸ ਦੇ ਵਿੱਚ ਉੱਗੇ ਬੁੱਧੀਜੀਵੀਆਂ ਤੇ ਵਿਦਵਾਨਾਂ ਨੇ ਮਨੁੱਖਾਂ ਮਨੁੱਖ ਦੇ ਜ਼ਮੀਰ ਦੀ ਆਜ਼ਾਦੀ ਦੇ ਮਸੀਹਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਅਤੇ ਉਹਨਾਂ ਦੀ ਸ਼ਹਾਦਤ ਬਾਰੇ ਗੁਰਮਤ ਵਿਚਾਰਾ ਕੀਤੀਆਂ ਇਸੇ ਪ੍ਰੋਗਰਾਮ ਦੇ ਵਿੱਚ ਮਸ਼ਹੂਰ ਗਾਇਕ ਬੀਰ ਸਿੰਘ ਨੂੰ ਬੁਲਾਇਆ ਗਿਆ ਔਰ ਉਸ ਬਾਅਦ ਉਹਨਾਂ ਨੇ ਪੂਰਾ ਸਾਰਾ ਉਸ ਜੜਾਇਆ ਜਿਹੜੀ ਉਹ ਤਣਿਆ ਸੀਗਾ ਉਸ ਨੂੰ ਦੱਸਿਆ ਔਰ ਕਹਿੰਦੇ ਜਾਣੇ ਅਣਜਾਣੇ ਦੇ ਵਿੱਚ ਕੋਈ ਅਣਗੈਲੀ ਕਾਰਨ ਜੋ ਵੀ ਹੋਇਆ ਉਸ ਲਈ ਬਤੌਰ ਸਿੱਖ ਕੈਬਨਟ ਮੰਤਰੀ ਹੋਣ ਦੇ ਨਾਤੇ ਮੈਂ ਖਿਮਾ ਦਾ ਜਾਂਚਕ ਆ ਮੈਂ ਗੁਰੂ ਸਾਹਿਬ ਦਾ ਸੱਚਾ ਤੇ ਨਿਰਮਾਣਾ ਸਿੱਖਾ ਸ੍ਰੀ ਅਕਾਲ ਤਖਤ ਸਾਹਿਬ ਦੇ ਕੋਲੋਂ ਇਸ ਸਬੰਧ ਵਿੱਚ ਦਾਸ ਨੂੰ ਤਲਬ ਕੀਤਾ ਗਿਆ ਆ ਦਾਸ ਬੰਦੀ ਛੋੜ ਛੇਵੇਂ ਪਾਚਾ ਜਿਹਦੇ ਸੱਚੇ ਤਖਤ ਦਾ ਹੁਕਮ ਖਿੜੇ ਮੱਤੇ ਪ੍ਰਵਾਨ ਕਰਦਾ ਹੋਇਆ ਨੰਗੇ ਪੈਰੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋਵੇਗਾ ਤੇ ਆਪਣੀ ਨੈਤਿਕ ਜ਼ਿੰਮੇਵਾਰੀ ਕਬੂਲ ਕਰਦਾ ਹੋਇਆ ਆਪਣੇ ਆਪ ਨੂੰ ਹਰ ਹੁਕਮ ਮੰਨਣ ਦਾ پابੰਦ ਜਿਹੜਾ ਹਰ ਹੁਕਮ ਦਾ ਹਰ ਹੁਕਮ ਨੂੰ ਮੰਨਣ ਦਾ پابੰਦ ਹੋਏਗਾ ਸੋ ਅਰਜੋਤ ਮੈਂਸ ਹੁਣਾਂ ਦਾ ਬਿਆਨ ਆ ਗਿਆ ਆ ਔਰ ਉਹਨਾਂ ਨੇ ਕਿਹਾ ਕਿ ਵਾਕਈ ਉਹ ਬਖਸ਼ਾਂਤ ਗੁਰੂ ਦੇ ਬਖਸ਼ਾਂਤ ਤਖਤ ਦੇ ਉੱਤੇ ਹਾਜ਼ਰ ਹੋਣਗੇ ਹਾਲਾਂਕਿ ਇਹ ਬਿਆਨ ਜਿਹੜਾ ਆ ਸੁਭਾਵਿਕ ਹੈ ਕਿ ਇਹੀ ਹੋਣਾ ਸੀ ਕਿਉਂਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਤਲਬ ਕੀਤਾ ਜਾਂਦਾ ਤੇ ਹਰ ਉਹ ਸਿੱਖ ਜਿਹਦਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦੇ ਘਰ ਦੇ ਵਿੱਚ ਯਕੀਨ ਹੈ ਉਹ ਇਹ ਕਹਿੰਦਾ ਆ ਕਿ ਉੱਥੇ ਉਹ ਜਾਏਗਾ ਸੋ ਦੇਖਣਾ ਇਹ ਹੋਏਗਾ ਕਿ ਹੁਣ ਉਸ ਦਿਨ ਕੀ ਹੋਏਗਾ ਕਿਸ ਦਿਨ ਜਾਂਦੇ ਨੇ ਔਰ ਕੀ ਜਿਹੜੇ ਸਵਾਲ ਜਵਾਬ ਕੀਤੇ ਜਾਂਦੇ ਨੇ ਪਰ ਕੈਬਨਟ ਮੰਤਰੀ ਦਾ ਹੁਣ ਜਵਾਬ ਆ ਗਿਆ ਆ ਕਿਉਂਕਿ ਇਹ ਖਿੱਚਾ ਤਾਣ ਲਗਾਤਾਰ ਚੱਲ ਰਹੀ ਸੀਗੀ ਉਸ ਦੇ ਚਲਦਿਆਂ ਹਰ ਕੋਈ ਕਹਿ ਰਿਹਾ ਸੀਗਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਇਹ ਕਿਉਂ ਹੋਈਆਂ ਕਿਸ ਤਰੀਕੇ ਹੋਈਆਂ ਪਰ ਹੁਣ ਇਹਦੇ ਤੇ ਵੱਡਾ ਬਿਆਨ ਜਿਹੜਾ ਆ ਗਿਆ ਆ ਔਰ ਵੱਡੇ ਬਿਆਨ ਦੇ ਵਿੱਚ ਉਹਨਾਂ ਨੇ ਇਹ ਕਹਿ ਦਿੱਤਾ ਆ ਕਿ ਮੈਂ ਜ਼ਰੂਰ ਜਾਵਾਂਗਾ ਜੇ ਮੈਨੂੰ ਬੁਲਾਇਆ ਆ ਕਿਉਂਕਿ ਮੇਰਾ ਉਸ ਤਖਤ ਦੇ ਉੱਤੇ ਅਥਾਹ ਭਰੋਸਾ ਆ ਮੈਂ ਨਿਮਾਣਾ ਸਿੱਖ ਆ ਤੇ ਨਿਮਾਣਾ ਸਿੱਖ ਬਣ ਕੇ ਮੈਂ ਉੱਥੇ ਜ਼ਰੂਰ ਪਹੁੰਚਾਂਗਾ ਸੋ ਦੇਖਣਾ ਹੋਏਗਾ ਕਿ ਹੁਣ ਕਿਸ ਦਿਨ ਜਾਂਦੇ ਨੇ ਕਦੋਂ ਆਉਂਦਾ ਆ ਤੇ ਉਸ ਦਿਨ ਜਿਹੜਾ ਆ ਕੀ ਸਵਾਲ ਜਵਾਬ ਜਿਹੜੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੁੰਦੇ ਨੇ ਮਾਫੀ ਕਿਵੇਂ ਮਿਲਦੀ ਆ ਇਹ ਸਭ ਕੁਝ ਵੇਖਣਾ ਹੋਏਗਾ ਪਰ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਜਿਹੜਾ ਆ ਉਹ ਸਾਹਮਣੇ ਆਇਆ ਆ ਔਰ ਨਾਲ ਦੇ ਨਾਲ ਇਹਦੇ ਚ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਵੀਰ ਸਿੰਘ ਹੁਣੀ ਜਿਹੜੇ ਆ ਉਹ ਕੱਲ ਹੀ ਉੱਥੇ ਪਹੁੰਚ ਗਏ ਸੀਗੇ ਔਰ ਉਹਨਾਂ ਨੇ ਕਿਹਾ ਕਿ ਮੈਂ ਤੁਹਾਡਾ ਹੀ ਪੋਤਾ ਮੈਂ ਤਾਂ ਹਮੇਸ਼ਾ ਗੁਰੂ ਦੇ ਨਾਮ ਨਾਲ ਜਿਉਂ ਆਇਆ ਔਰ ਮੇਰਾ ਜਿਹੜਾ ਸਾਬਤ ਸਰੂਪ ਹੈ ਉਸ ਦੀ ਗੱਲ ਕੀਤੀ ਆ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਰਜੋਤ ਮੰਤਰੀ ਜਿਹੜੇ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ ਉਹਨਾਂ ਨੇ ਟਵੀਟ ਵੀ ਕੀਤਾ ਐਕਸ ਦੇ ਉੱਤੇ ਉਹ ਲਿਖਦੇ ਨੇ ਜੋ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਔਰ ਕੀਰ ਦੇ ਵਿੱਚ ਜਿਹੜਾ ਉਹ ਲਿਖਦੇ ਨੇ ਕਹਿੰਦੇ ਨੇ ਕਿ ਇਸ ਸਮਾਗਮ ਦੇ ਵਿੱਚ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਵਿੱਚ ਹੋਈ ਅਣਗਹਿਲੀ ਕਾਰਨ ਜੋ ਵੀ ਹੋਇਆ ਉਸ ਲਈ ਉਹ ਬਤੌਰ ਕੈਬਨਟ ਮੰਤਰੀ ਜਿਹੜੇ ਆ ਉਹ ਸਾਰਾ ਕੁਝ ਮੰਨਦੇ ਆ ਜ਼ਿੰਮੇਵਾਰੀ ਲੈਂਦੇ ਆ ਨਾਤੇ ਮੈਂ ਖਿਮਾ ਦਾ ਕਹਿੰਦੇ ਜਾਚਕ ਆ ਔਰ ਮੈਂ ਗੁਰੂ ਦਾਸ ਸੱਚਾ ਤੇ ਨਿਮਾੜਾ ਸਿੱਖਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਉਹਨਾਂ ਨੂੰ ਤਲਬ ਕੀਤਾ ਗਿਆ ਉਹ ਕਹਿੰਦੇ ਜ਼ਰੂਰ ਪੇਸ਼ ਹੋਣ